ਐ ਨਹੀਂ ਹੈਗਾ ਵੀ ਮਾੜਾ ਮੋਟਾ ਕੰਮ 'ਚ ਹੱਥ ਵਟਾ ਦੇ ਬੰਦਾ। ਆ ਕੀ?
ਕੀ ਆ?
ਆ ਕੀ ਸੀਗਾ?
ਨਾ ਕੀ ਕੀਤਾ ਮੈਂ? ਤੂੰ ਝਾੜੂ ਲਾ ਰਹੀ ਸੀ, ਮੈਂ ਡਸਟ ਝਾੜਤੀ।
ਡਸਟ ਝਾੜਨ ਤੈਨੂੰ ਇਹੀ ਜਗ੍ਹਾ ਮਿਲਦੀ ਹੈਗੀ? ਕੰਮ ਤਾਂ ਕੀ ਕਰਾਉਣਾਗਾ, ਕੰਮ ਵਧਾ ਕੇ ਰੱਖਦੀ ਆ ਤੂੰ।
ਨਾ ਤੂੰ ਕਿਹੜਾ ਐਡਾ ਪਹਾੜ ਚੱਕਦੀ ਆ?
ਮੇਰੀ ਗੱਲ ਸੁਣ ਕਮਲ, ਜੇ ਨੌਕਰੀ ਕਰਦੀ ਆ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਘਰ ਦਾ ਕੰਮ ਨਹੀਂ ਕਰਨਾ ਹੈਗਾ। ਸਾਰਾ ਘਰ ਦਾ ਕੰਮ ਤੂੰ ਹੀ ਸੱਟੇ ਜਾਂਦੀ ਹੈਗੀ, ਭਾਂਡੇ ਸਾਰਾ ਮੈਂ ਮਾਂਜਦੀ ਹੈਗੀ, ਰੋਟੀ ਮੈਂ ਬਣਾਉਣੀ ਹੈਗੀ। ਤੂੰ ਕਰਦੀ ਕੀ ਆ?
ਐਹਸਾਨ ਹੈ ਕੋਈ? ਐਹਸਾਨ ਹੈ ਕੋਈ ਸਾਡੇ ਤੇ ਜੇ ਤੂੰ ਕੰਮ ਕਰਦੀ ਐ? ਅਸੀਂ ਕਮਾਉਂਦੇ ਆ, ਸਾਡੀ ਕਮਾਈ ਖਾਣੀ ਆ, ਸਮਝ ਕੇ? ਥੋੜਾ ਧਿਆਨ ਨਾਲ ਗੱਲ ਕਰ ਮੇਰੇ ਨਾਲ।
ਕੀ ਗੱਲ, ਮੇਰਾ ਘਰ ਵਾਲਾ ਨਹੀਂ ਕਮਾਉਂਦਾ ਹੈਗਾ? ਆ ਕੀ ਗੱਲ ਕਰਤੀ ਤੂੰ ਵੀ ਅਸੀਂ ਕਮਾਈ ਕਰਦੇ ਹੈਗੇ?
ਕੀ ਕਮਾਉਂਦਾ ਤੇਰੇ ਘਰ ਵਾਲਾ, ਦੱਸੀ ਮੈਨੂੰ ਸਾਰਾ ਦਿਨ।
ਖੇਤੀਬਾੜੀ ਸਾਰੀ ਸੰਭਾਲਦਾ, ਡੰਗਰ ਸਾਰੇ ਸੰਭਾਲਦੇ ਆ।
ਓ
ਆ ਜਿਹੜਾ ਹੱਥ ਨੂੰ ਗਲਾਸ ਭਰ ਕੇ ਦੁੱਧ ਦਾ ਪੀਂਦੀ ਆ ਨਾ, ਇਹ ਵੀ ਮੇਰਾ ਘਰ ਵਾਲਾ ਜੇ ਕੰਮ ਕਰਦਾ ਹੈਗਾ ਤਾਂ ਤੁਸੀਂ ਪੀਂਦੇ ਹੋ ਹੱਥ ਨੂੰ।
ਬਸ ਤੈਨੂੰ ਕੱਲਾ ਦੁੱਧ ਦਿੰਦਾ, ਤੈਨੂੰ ਹੋਰ ਖਰਚੇ ਤਾਂ ਨਹੀਂ ਦਿੰਦੇ ਘਰ ਦੇ?
ਮੇਰੀ ਗੱਲ ਸੁਣ ਲਓ, ਜੇ ਇਸ ਘਰ 'ਚ ਰਹਿਣਾ ਨਾ, ਕੰਮ ਵੀ ਬਰਾਬਰ ਕਰਨਾ ਪਊਗਾ।
ਓ ਹੈਲੋ, ਮੈਂ ਜੌਬ ਕਰਦੀ ਆ, ਤੇਰੀ ਨੌਕਰਾਣੀ ਨਹੀਂ ਹੈਗੀ, ਸਮਝ ਗਈ? ਤੇ ਕੰਮ ਤੈਨੂੰ ਹੀ ਕਰਨਾ ਪਊਗਾ।
ਤੇ ਨੌਕਰਾਣੀ ਤਾਂ ਮੈਂ ਵੀ ਨਹੀਂ ਫਿਰ ਕਿਸੇ ਦੀ, ਮੈਨੂੰ ਕਿਹੜਾ ਸੁੱਖਿਆ ਹੋਇਆ ਮੈਂ ਇਕੱਲੀ ਨੇ ਕਰਨਾ ਹੈਗਾ ਰਸੋਈ 'ਚ ਕੰਮ।
ਫਿਰ ਅਸੀਂ ਨੌਕਰਾਣੀ ਲਾ ਲੈਂਦੇ ਆ। ਐ ਕਰ, ਤੂੰ ਉਹਦੇ ਵਾਸਤੇ ਕੋਈ ਹੋਰ ਘਰ ਲੱਭ ਲਾ।
ਅੱਛਾ, ਜ਼ਿਆਦਾ ਨਾ ਮੇਰੇ ਨਾਲ ਬਕਵਾਸ ਨਾ ਕਰਿਆ ਕਰ, ਮੈਂ ਤੈਨੂੰ ਦੱਸਤਾ।
ਹਾਂ, ਬਕਵਾਸ ਤੂੰ ਨਾ ਕਰ ਮੇਰੇ ਨਾਲ, ਸਮਝ ਗਈ?
ਜ਼ਿਆਦਾ ਪੜ ਗਈ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਮੇਰੇ ਨਾਲ ਮੂਹਰੇ ਬੋਲੇਂਗੀ।
ਫਿਰ ਤੂੰ ਪੜ੍ਹ ਲੈਂਦੀ।
ਵੱਡੇ ਛੋਟੇ ਦੀ ਰਿਹਾਜ ਨਹੀਂ ਹੈਗੀ ਤੈਨੂੰ।
ਨਹੀਂ ਹੈਗੀ ਮੈਨੂੰ।
ਮੇਰੀ ਗੱਲ ਸੁਣ ਹਰਮਨ, ਪੜ੍ਹਿਆ ਲਿਖਿਆ ਨਾਲ ਕਿਵੇਂ ਗੱਲ ਕਰੀਦੀ ਆ? ਉਹ ਟੀਚਰ ਲੱਗੀ ਹੋਈ ਆ, ਤੈਨੂੰ ਗੱਲ ਕਰਨ ਦਾ ਨਹੀਂ ਪਤਾ? ਤੈਨੂੰ ਇੱਜ਼ਤ ਦੇਣ ਦਾ ਨਹੀਂ ਪਤਾ ਵੀ ਪੜ੍ਹੇ ਲਿਖੇ ਨੂੰ ਕਿੰਨੀ ਇੱਜ਼ਤ ਦੇਈਦੀ ਆ, ਕਿਵੇਂ ਦੇਈਦੀ ਆ?
ਚੱਲ ਮੰਮੀ ਮੰਨਿਆ ਵੀ ਮੈਂ ਤਾਂ ਅਨਪੜ੍ਹ ਆ, ਇਹ ਤਾਂ ਪੜ੍ਹੀ ਲਿਖੀ ਐ, ਇਹਨੂੰ ਤਾਂ ਪਤਾ ਹੋਣਾ ਚਾਹੀਦਾ ਮੈਂ ਵੱਡੀ ਹੈਗੀ, ਕਿਵੇਂ ਬੋਲਣਾ ਹੈਗਾ।
ਨਾ ਛੇੜਿਆ ਉਹਨੂੰ ਪਹਿਲਾਂ ਤੂੰ ਐ, ਉਹਨੇ ਨਹੀਂ। ਉਹ ਤਾਂ ਚੰਗੀ ਭਲੀ ਆਪਣੀ ਡਿਊਟੀ ਤੇ ਜਾ ਰਹੀ ਸੀ, ਤੂੰ ਕਿਉਂ ਮਗਰ ਆਵਾਜ਼ ਮਾਰੀ? ਤੈਨੂੰ ਕਿੰਨੀ ਵਾਰ ਕਿਹਾ ਵੀ ਜਦੋਂ ਵੀ ਕੋਈ ਬੰਦਾ ਜਾਂ ਜਨਾਨੀ ਕੰਮ ਤੇ ਜਾਂਦੇ, ਮਗਰ ਆਵਾਜ਼ ਨਹੀਂ ਮਾਰੀਦੀ। ਤੂੰ ਕੌਣ ਹੁੰਨੀ ਉਹਨੂੰ ਆਵਾਜ਼ਾਂ ਮਾਰਨ ਵਾਲੀ?
ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਮੰਮੀ ਆਵਾਜ਼ਾਂ ਮਾਰਨ ਦਾ, ਤੈਨੂੰ ਵੀ ਪਤਾ ਹੈਗਾ ਮੈਂ ਸਾਰਾ ਦਿਨ ਘਰੇ ਕਿਵੇਂ ਖੱਪਦੀ ਆਂਗੀ।
ਆ ਮੰਮੀ ਰਹਿਣ ਦੇ, ਇਹ ਪੇਂਡੂ ਨਾਲ ਕੀ ਮੱਥਾ ਮਾਰਨਾ, ਇਹਦੇ ਮਾਪੇ ਨੇ ਇੰਨੀ ਕੁ ਅਕਲ ਸਿਖਾਈ ਹੈ।
ਇੱਕ ਮਿੰਟ, ਪੇਂਡੂ ਕਿਹਨੂੰ ਕਹਿੰਦੀ ਹੈਗੀ?
ਹਾਂ, ਤੈਨੂੰ ਕਹਿਨੀ ਆ, ਹੋਰ ਕੌਣ ਹੈ ਇੱਥੇ?
ਆਹੀ ਅਕਲ ਹੈ ਤੈਨੂੰ? ਆਹੀ ਤੇਰੇ ਮਾਂ ਬਾਪ ਨੇ ਤੈਨੂੰ ਸਿਖਾ ਕੇ ਭੇਜਿਆਗਾ ਵੀ ਵੱਡੇ ਨਾਲ ਐ ਜ਼ਬਾਨ ਲੜਾਈ?
ਮੇਰੇ ਮਾਪੇ ਨੇ ਤਾਂ ਮੈਨੂੰ ਪੜ੍ਹਾ ਕੇ ਨਾ ਨੌਕਰੀ ਜੋਗਾ ਕੀਤਾ ਆ, ਤੇਰੇ ਵਾਂਗੂ ਝਾੜੂ ਲਾਉਣ ਵਾਸਤੇ ਨਹੀਂ ਰੱਖਿਆ।
ਮੇਰੀ ਨਾ ਤੂੰ ਉਹਦੇ ਮਾਪਿਆਂ ਤੱਕ ਕਿਉਂ ਜਾਂਦੀ ਆ?
ਹਾਂ,
ਨਹੀਂ
ਮੰਮੀ, ਤੇਰੇ ਸਾਹਮਣੇ ਉਹ ਮੈਨੂੰ ਕਿੰਨਾ ਬੇਇੱਜ਼ਤ ਕਰਨ ਲੱਗ ਰਹੀ ਹੈਗੀ, ਉਹ ਤੁਹਾਨੂੰ ਨਹੀਂ ਦਿਖਦਾ?
ਤੂੰ ਮਗਰ ਆਵਾਜ਼ ਕਿਉਂ ਮਾਰੀ? ਤੈਨੂੰ ਤਾਂ ਮੈਂ ਇਹ ਪੁੱਛਦੀ ਆ।
ਮੰਮੀ, ਮੈਂ ਸਾਰਾ ਘਰ ਦਾ ਕੰਮ ਕਰਦੀ ਆਂਗੀ, ਕੁੱਤਿਆਂ ਵਾਂਗੂ ਭੌਂਕਦੀ ਫਿਰਦੀ ਆਂ ਮੈਂ ਸਾਰਾ ਦਿਨ। ਉਹਨੂੰ ਇੱਕ ਵਾਰ ਨਹੀਂ ਕੋਈ ਕਹਿੰਦਾ ਹੈਗਾ ਵੀ ਤੂੰ ਚੱਲ ਤੂੰ ਝਾੜੂ ਪੋਚਾ ਹੀ ਕਰ ਜਾ।
ਨਹੀਂ ਅਹਿਸਾਨ ਹੈ, ਰੋਟੀ ਨਹੀਂ ਖਾਂਦੀ ਹੈਗੀ ਇੱਥੇ।
ਮੇਰੀ ਗੱਲ ਸੁਣ।
ਉਹ ਕੀ ਹੋ ਗਿਆ, ਮੈਨੂੰ ਵੀ ਦੱਸ ਦੋ।
ਗੱਲ ਸੁਣੋ ਜੀ, ਹੋਣਾ ਕੀ ਹੈਗਾ, ਆਹ ਦੇਖ ਲਓ, ਛੋਟੀ ਜਮੀ ਨੀ ਕੋਈ ਕੰਮ ਕਰਾ ਕੇ ਜਾਂਦੀ ਹੈਗੀ, ਉੱਤੋਂ ਮੇਰੇ ਤੇ ਰੋਅਬ ਮਾਰਦੀ ਹੈਗੀ, ਮੈਨੂੰ ਅਨਪੜ੍ਹ ਦੱਸਦੀ ਹੈਗੀ।
ਮੰਮੀ, ਦੱਸੋ ਮਾੜਾ ਮੋਟਾ ਇਹਨਾਂ ਨੂੰ ਸਮਝਾਓ।
ਸਾਰੇ ਸਕੂਲ ਵਿੱਚ ਬੱਚਿਆਂ ਨੂੰ ਸੰਭਾਲਦੀ ਆ, ਪੜ੍ਹਾਉਂਦੀ ਆ, ਲਿਖਾਉਂਦੀ ਆ, ਉਹਦਾ ਦਿਮਾਗ ਰਹਿ ਜਾਂਦਾ। ਇਹ ਘਰ ਵਿਹਲੀ ਕੀ ਕਰਦੀ ਆ? ਆ ਚਾਰ ਜੀਆਂ ਦੀਆਂ ਰੋਟੀਆਂ ਬਣਾ ਕੇ ਥੱਪ ਕੇ ਰੱਖ ਦਿੰਦੀ ਆ, ਠੰਡੀਆਂ ਤੱਤੀਆਂ ਖਾਈ ਜਾਣ। ਭਾਂਡੇ ਆ ਉਹ ਨਹੀਂ ਚੱਕਦੀ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਦੋ ਭਾਂਡੇ ਮਾਂਜ ਕੇ ਰੱਖ ਦਿੰਦੀ ਆ। ਉਹ ਸਾਨ ਕਰਦੀ ਆ, ਖਾਂਦੀ ਨਹੀਂ ਹੈਗੀ।
ਮੰਮੀ, ਉਹਦਾ ਕੰਮ ਕੰਮ ਹੋ ਗਿਆ, ਮੇਰਾ ਕੰਮ ਨਹੀਂ ਹੈਗਾ?
ਨੀ ਮੇਰੀ ਨੂੰਹ ਨੌਕਰੀ ਲੱਗੀ ਹੋਈ ਐ।
ਉਹ ਮੰਮੀ, ਫੇਰ ਕੀ ਹੋਇਆ? ਨੌਕਰੀ ਲੱਗੀ ਹੋਈ ਆ।
ਪੂਰੇ ਜ਼ਿਲ੍ਹੇ 'ਚ ਨਾਂ ਆ ਮੇਰੇ ਪੁੱਤ ਦਾ ਤੇ ਨੂੰਹ ਦਾ, ਤੇ ਤੁਹਾਨੂੰ ਕੌਣ ਜਾਣਦਾ?
ਉਹ ਕਾਹਦਾ ਰੌਲਾ ਪਾਇਆ ਤੁਸੀਂ ਤੜਕੇ ਤੜਕੇ?
ਉਹ ਬਾਈ, ਸਮਝਾ ਯਾਰ, ਭਰਜਾਈ ਪਾਣੀ ਕੀ ਬੋਲੀ ਜਾਂਦੀ ਆ।
ਵੀਰ ਜੀ, ਆਪਦੀ ਨੂੰ ਸਮਝਾ ਲਓ ਤੁਸੀਂ। ਤੁਹਾਨੂੰ ਗੱਲ ਦਾ ਪਤਾ ਵੀ ਕੀ ਹੋਈ ਆ?
ਬਾਈ, ਸਮਝੀ ਹੋਈ ਆ, ਥੋੜਾ ਨੀਵਾਂ ਬੋਲ, ਠੀਕ ਆ ਨਾ?
ਪਤਾ ਹੀ ਆ ਮੈਨੂੰ।
ਮੇਰੀ ਗੱਲ ਸੁਣ, ਬੋਲਦੀ ਇਹ ਨਹੀਂ, ਇਹ ਤਾਂ ਡਿਊਟੀ ਚੱਲੀ ਸੀ।
ਮੈਂ ਦੱਸ
ਆ ਤੇਰੀ ਰੰਨ ਨੇ ਨਾ ਆਵਾਜ਼ ਮਾਰੀ ਉਹਨੂੰ ਪਿੱਛੋਂ, ਅਖੇ ਕੰਮ ਕਰਕੇ ਜਾ। ਕੋਈ ਪਿੱਛੋਂ ਆਵਾਜ਼ ਮਾਰਦਾ ਹੁੰਦਾ ਕੰਮ ਤੇ ਜਾਂਦੇ ਨੂੰ?
ਮਾਂ ਜੀ, ਫੇਰ ਕੀ ਹੋ ਗਿਆ ਜੇ ਏਦਾਂ ਕਹਤਾ?
ਨਾ ਬਾਈ, ਫਿਰ ਇੱਕ ਗੱਲ ਦੱਸ, ਸਕੂਲ 'ਚ ਪੜ੍ਹਾਵੇ ਇਹ ਜਵਾਕਾਂ ਨੂੰ ਕਿ ਤੁਹਾਡੇ ਘਰ ਦੇ ਕੰਮ ਕਰੇ ਇਹ?
ਹੋਰ ਮਿੱਟੀ ਨਾ ਮਿੱਟੀ ਹੋਵੇ ਹੈ ਮੇਰੀ ਪੜ੍ਹੀ ਲਿਖੀ ਨੂੰ।
ਹੈ? ਦੱਸੋ ਪਹਿਲਾਂ ਤੁਸੀਂ ਗੱਲ।
ਬਾਈ, ਜੇ ਨੌਕਰੀ ਕਰਕੇ ਉਹ ਕੰਮ ਕਰਦੀ ਹੈ ਨਾ, ਆ ਵੀ ਕੰਮ ਹੀ ਹੈਗਾ।
ਬਾਈ, ਗੱਲ ਸੁਣ।
ਅਸੀਂ ਤੁਹਾਨੂੰ ਭਾਈ ਮਾੜਾ ਨਹੀਂ ਕਹਿੰਦੇ, ਪਰ ਜਦੋਂ ਇਹ ਡਿਊਟੀ ਤੇ ਜਾਂਦੀ ਹੈ, ਇਹ ਘਰ ਦੇ ਕੰਮ ਥੋੜੀ ਕਰਕੇ ਜਾਵੇ, ਜਿੰਨਾ ਕੁ ਹੁਣ ਆਉਂਦੀ ਹੈ।
ਅੱਛਾ
ਤਿਆਰ ਵੀ ਹੋਣਾ ਹੁੰਦਾ ਸਵੇਰ ਨੂੰ।
ਤੁਸੀਂ ਇਹਨਾਂ ਨੂੰ ਕੰਮਾਂ 'ਚ ਨਹੀਂ ਗਿਣਦੇ।
ਮਾਤਾ, ਇਹ ਕੀ ਹੋਇਆ? ਸ਼ਾਮ ਨੂੰ ਵੀ ਰੋਟੀ ਇਹੀ ਬਣਾਉਂਦੇ, ਸਵੇਰੇ ਵੀ ਇਹੀ ਬਣਾਉਂਦੇ ਆ, ਇਹਨੇ ਠੇਕਾ ਥੋੜੀ ਲਿਆ ਹੋਇਆ।
ਰੋਟੀਆਂ ਬਣਾਉਂਦੀ ਥੱਕ ਨਹੀਂ ਚੱਲੀ। ਇਹ ਅਨਪੜ੍ਹ ਲਿਆਂਦੀ ਕਾਹਦੇ ਵਾਸਤੇ ਆ?
ਅੱਛਾ।
ਰੋਟੀਆਂ ਬਣਾਉਣ ਨੂੰ ਲਿਆਂਦੀ ਐ। ਹੋਰ ਇਹਦੀ ਆਰਤੀ ਉਤਾਰੀਏ ਸੋਹਣੀ ਸੁਨੱਖੀ ਦੀ।
ਨਾਲੇ ਗੱਲ ਸੁਣ ਲੈ, ਸਾਰਾ ਘਰ ਨਾ ਸਾਡੇ ਸਿਰ ਤੋਂ ਚੱਲਦਾ ਹੈ। ਮਰੀ ਜਾਂਦੇ ਹੋ ਗੱਲਾਂ ਤੁਸੀਂ ਤਾਂ ਇੱਥੇ
ਅੱਛਾ। ਇਹਦਾ
ਇਹ ਤਾਂ ਇਹਨਾਂ ਨੂੰ ਦੀਂਦਾ ਹੀ ਨਹੀਂ
ਬੈਠੇ।
ਮਤਲਬ ਮੈਂ ਤਾਂ ਕੁਝ ਨਹੀਂ
ਹਾਂ,
ਹੈਗਾ।
ਕਰਦਾ ਨਾ।
ਸਾਰੀ ਤਨਖਾਹ ਆਉਣ ਸਾਰ ਥੋੜੇ ਜਿਹੇ ਹੱਥ ਤੇ ਧਰ ਦਿੰਦੇ ਆ ਵੀ ਜੋ ਘਰ ਦਾ ਖਰਚਾ ਹੁੰਦਾ ਸਾਰਾ ਸਾਡੇ ਸਿਰੋਂ ਚੱਲਦਾ।
ਕੀ ਹੱਥ ਧਰਦੇ ਹੋ ਮੇਰੇ? ਨਾ ਕੀ ਹੱਥ ਤੇ ਧਰਦੇ ਹੋ ਮੇਰੇ?
ਧਰਦੇ ਨਹੀਂ ਬਾਈ? ਬਿਜਲੀ ਦਾ ਬਿੱਲ ਹੋ ਗਿਆ ਜਾਂ ਘਰ ਦੇ ਹੋਰ ਖਰਚੇ ਹੋ ਗਏ, ਸੌਦਾ ਪੱਤੇ ਨੂੰ ਲੈ ਕੇ ਹੋ ਗਿਆ।
ਕੀ ਧਰਦੇ ਹੋ? ਪਰ ਹੱਕ ਵੀ ਤੁਹਾਡਾ ਬਣਦਾ, ਏਸੀ ਲਾ ਕੇ ਕੌਣ ਬੈਠਦਾ?
ਨਾ ਕੱਲਾ ਸਾਡੇ ਦਾ ਹੀ ਹੱਕ ਬਣਦਾ, ਤੁਹਾਡਾ ਨਹੀਂ ਕੋਈ
ਸਾਰਾ ਸਾਰਾ ਦਿਨ
ਨਹੀਂ, ਪੈਸੇ ਕੌਣ ਲਾਉਂਦਾ
ਹੱਕ ਬਣਦਾ।
ਤੁਸੀਂ ਐਸੀ ਬੰਦ ਨਹੀਂ ਕਰਦੇ ਹੈਗੇ।
ਹੈ? ਸਾਰੀ ਗਰਮੀ 'ਚ ਸਰ 24 ਘੰਟੇ ਤੁਹਾਡਾ ਏਸੀ ਚੱਲਦਾ ਹੈਗਾ।
ਉਹ ਥੱਕੇ ਹਾਰੇ ਆਉਂਦੇ ਆ, ਜੇ ਏਸੀ ਚਲਾ ਲਿਆ ਫਿਰ ਕੀ ਹੋਇਆ?
ਮਾਂ, ਅਸੀਂ ਥੱਕੇ ਨਹੀਂ ਹੁੰਦੇ? ਮੈਂ ਸਾਰਾ ਦਿਨ ਖੇਤ ਦੇ ਵਿੱਚ ਰੜਦਾ ਗਾ।
ਫਿਰ ਬਾਈ ਚਲਾ ਲਿਆ ਕਰੋ, ਤੁਹਾਨੂੰ ਰੋਕਦੇ ਅਸੀਂ?
ਨਾਲੇ ਏਸੀ ਵੀ ਨਾ ਅਸੀਂ ਆਪਦੇ ਪੈਸਿਆਂ ਦਾ ਲੈ ਕੇ ਆਏ, ਨਾ ਕਿ ਤੁਹਾਡੇ ਪੈਸਿਆਂ ਦਾ ਲੈ ਕੇ ਆਏ ਆ।
ਆਹੀ ਤਾਂ ਤੁਹਾਨੂੰ ਗਰੂਰ ਆ, ਇਹੀ ਤਾਂ ਤੁਹਾਡੇ ਤੋਂ ਚੱਕਿਆ ਨਹੀਂ ਜਾਂਦਾ ਹੈਗਾ।
ਹੈਗਾ ਫਿਰ ਤੁਸੀਂ ਕਰ ਲਓ, ਤੁਸੀਂ ਕਮਾ ਲਓ।
ਤੂੰ ਨਾ ਮੇਰੇ ਘਰ ਵਾਲੇ ਦੇ ਜਰਾ ਮੂਹਰੇ ਨਾ ਬੋਲ।
ਕੋਈ ਨਾ, ਲੈ ਲਾਂਗੇ।
ਨਾ ਇੱਕ ਮਿੰਟ, ਪਰ ਉਦੋਂ ਬਾਈ ਤੈਨੂੰ ਮਾਂ ਕਹਿੰਦੀ ਪੜ੍ਹ ਲੈ, ਉਹ ਤਾਂ ਫਿਰ ਤੂੰ ਪੜ੍ਹਿਆ ਨਹੀਂ, ਉਹ ਤਾਂ ਕਹਿੰਦਾ ਖੇਤੀ ਕਰਨੀ ਆ।
ਬਾਈ, ਜੇ ਮੈਂ ਪੜਿਆ ਹੁੰਦਾ ਨਾ, ਫਿਰ ਤੂੰ ਨਹੀਂ ਪੜਦਾ ਸੀਗਾ, ਠੀਕ ਆ ਨਾ?
ਉਹ ਜਾਣਦਾ ਜਾਣਦਾ ਬਾਈ, ਉਹ ਜਾਇਜ਼ਾ ਪੜ੍ਹਾਈ ਜਿਹਦਾ ਹੱਥ ਸੀਗਾ ਤੰਗ, ਤਾਂ ਕਰਕੇ ਤਾਂ ਫਿਰ ਖੇਤੀ ਕਰਨੀ ਪੈ ਗਈ।
ਆ ਦੇਖ ਲੈ, ਮੈਂ ਆ ਸ਼ਾਬਾਸ਼ੀ ਦੇ ਰਿਹਾਗਾ।
ਦੇ ਰਿਹਾ ਸਾਬਾਸ਼ ਤੈਨੂੰ।
ਸ਼ਾਬਾਸ਼ ਤਾਂ ਤੁਸੀਂ ਦੇ ਰਹੇ ਹੋ। ਉਹ ਵਿਚਾਰੇ ਸਵੇਰ ਨੂੰ ਉੱਠ ਕੇ ਕੰਮਾਂ ਕਾਰਾਂ ਤੇ ਜਾਂਦੇ ਨੇ, ਆਥਣ ਨੂੰ ਘਰ ਮੁੜਦੇ ਨੇ, ਤੇ ਤੁਸੀਂ ਵਿਹਲੇ।
ਮਾਂ,
ਮੰਮੀ, ਮੇਰੀ ਗੱਲ ਸੁਣ ਲੈ, ਯਾਦ ਰੱਖ ਇੱਕ ਗੱਲ, ਰੋਟੀ ਤੈਨੂੰ ਅਸੀਂ ਦੇਵਾਂਗੇ, ਉਹ ਵੀ ਵਿਹਲੇ।
ਇਹ ਨਹੀਂ ਦਿੰਦੇ ਮੈਂ ਤੁਹਾਨੂੰ ਰੋਟੀ।
ਇਹ ਨਹੀਂ ਦਿੰਦੇ।
ਬਸ ਕਰਨੀ, ਮੇਰੇ ਨੌ ਪੁੱਤ ਸ਼ਹਿਰ ਪਲਾਟ ਲੈ ਕੇ ਕੋਠੀ ਪਾਉਣਗੇ। ਹਾਂ।
ਕੋਈ ਨਾ।
ਉਹ ਅਸੀਂ ਕੋਠੀ ਤੈਨੂੰ ਇੱਕ ਕਮਰਾ ਵੀ ਨਹੀਂ ਦੇਣਾ ਇਹਨਾਂ ਨੇ, ਦੇਖ ਲਈ।
ਉਹ ਕੋਈ ਨਾ ਭਾਈ, ਇਹ ਗੱਲਾਂ ਛੱਡੋ। ਨਾ ਤੂੰ ਜਿਹੜੀ ਗੱਲ ਕਰਦਾ ਹੈ ਵੀ ਖੇਤ ਅਸੀਂ ਕੰਮ ਕਰਦੇ ਆ, ਕੇਰਾ ਮੋਟਰ ਤੁਸੀਂ ਚਲਾ ਦਿੰਦੇ ਹੋ, ਘੰਟਾ ਘੰਟਾ ਤੁਸੀਂ ਦੇਖ ਥੱਲੇ ਸੁੱਤੇ ਪਏ ਰਹਿੰਦੇ ਹੋ। ਹੈ ਕਾਹਦਾ ਕੰਮ ਕਰਦੇ ਹੋ ਤੁਸੀਂ? 6 ਮਹੀਨੇ ਬਾਅਦ ਮਸਾਂ ਤੁਸੀਂ ਹਾੜੀ ਸੋਹਣੀ ਵੱਢਦੇ ਹੋ।
ਇਹ ਤਾਂ ਮੇਰੇ ਤੇ ਲੱਗਦੇ ਨੇ।
ਕੀ ਕੰਮ ਨੇ ਖੇਤ ਤੁਹਾਡੇ?
ਬਾਈ, ਤੂੰ ਵੱਢਿਆ ਕਰ, ਤੂੰ ਚਲਾਇਆ ਕਰ ਮੋਟਰ,
ਕਿੰਨੇ ਕੁ ਕੰਮ ਨੇ ਮੈਨੂੰ ਇਹ ਤਾਂ ਦੱਸ ਦਿਓ।
ਇੱਕ ਵਾਰੀ ਖੇਤ 'ਚ ਜਾ ਕੇ ਤਾਂ
ਉਹ ਤੂੰ ਚਲਾਇਆ
ਹਾਂ,
ਦੇਖ ਲਓ।
ਕਰ,
ਜਦੋਂ ਕੋਈ ਨੱਕਾ ਨੁੱਕਾ
ਮੱਚਦੇ ਹੋ,
ਤੂੰ ਚਲਾਇਆ ਕਰ।
ਲਾਉਣਾ ਹੁੰਦਾ, ਉਦੋਂ ਤੁਸੀਂ ਦਿਹਾੜੀ ਦੇ ਖੇਤ ਲੈ
ਮੱਚਦੇ ਹੋ, ਮੱਚਦੇ।
ਆਹੋ ਮਾਂ, ਤਾਂ ਮੈਂ ਤਾਂ ਮੱਚਦਾ, ਇਹਨੂੰ ਤਾਂ ਸਮਝਾਉਂਦੀ ਨਹੀਂ।
ਜਾਂਦੇ ਹੋ। ਮਰੀ ਜਾਂਦੇ ਹੋ ਗੱਲਾਂ ਤੁਸੀਂ ਉਰੇ ਖੜ ਕੇ।
ਮੈਂ ਤੋਂ ਛੋਟਾ ਦੇਖ ਕੇ ਮੈਂ ਜ਼ਬਾਨ ਲੜਾਉਂਦਾ ਹੈ।
ਨਾ ਜ਼ਬਾਨ
ਮੈਂ ਕਰੂੰਗਾ ਬੋਲੀ ਨਾ, ਮੈਂ ਚੱਲ ਮੈਂ ਕੀ ਟੁੱਟ ਕੇ ਮੈਂ ਤੇਰੀ ਘਰ ਨੂੰ ਆਦਤ ਹੈ, ਕਿਵੇਂ ਬੋਲਦੀ
ਲੜਾਊ ਕੌਣ ਬਾਈ? ਤੁਸੀਂ ਕਿਵੇਂ ਮੇਰੀ ਧੀ ਨੂੰ ਟੁੱਟ ਕੇ ਪੈ ਗਏ ਯਾਰ?
ਤੇਰੀ ਤੇਰੀ ਘਰ ਵਾਲੀ ਕਿਵੇਂ ਬੋਲਦੀ ਹੈ
ਹੈ?
ਬੋਲੋ ਨਹੀਂ ਹੈਗੀ ਯਾਰ, ਹੱਕ ਨਹੀਂ ਹੈਗਾ
ਸਾਨੂੰ?
ਤੁਸੀਂ
ਤਾਂ
ਮੈਂ ਤੇਰੇ ਨਾਲ ਸੱਚੀ ਮੈਂ ਤਾਂ ਛੋਟਾ ਭਾਈ
ਜੋ ਮਰਜ਼ੀ ਬੋਲੋ।
ਬੋਲਣਾ। ਤੁਸੀਂ ਮਰਜ਼ੀ
ਸ਼ਰਮ ਕਰੋ,
ਆ ਹੈ, ਸਾਲਾ ਸ਼ਰਮ ਤੈਨੂੰ ਨਹੀਂ ਆਉਂਦੀ, ਇਹਨੂੰ
ਕਿਵੇਂ ਦੱਸਿਆ ਮੈਂ ਭੌਂਕੀ ਚਲੋ। ਉਹ
ਸ਼ਰਮ
ਮੈਂ ਸਮਝਾ।
ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ।
ਤੂੰ ਕਰ ਸ਼ਰਮ, ਤੂੰ ਕਰ
ਰਹਿਣ ਦੋ ਅੰਕਲ ਨਾਲ ਬੋਲਣ
ਹਾਂ,
ਸ਼ਰਮ।
ਦੀ ਲੋੜ ਨਹੀਂ ਹੈਗੀ ਤੁਹਾਨੂੰ।
ਮਾਂ, ਤੂੰ ਮੈਨੂੰ ਕਹੀ ਜਾਂਦੀ, ਸਾਰਾ ਕੁਝ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ।
ਹਾਂ ਹਾਂ।
ਕਹੂਣੀ ਮਾਂ, ਮਾਂ ਨੂੰ ਸਾਰਾ ਕੁਝ ਪਤਾ ਵੀ ਬੰਦਾ ਸਹੀ ਕੌਣ ਹੈ ਤੇ ਗਲਤ ਕੌਣ ਹੈ। ਮਾਂ ਨੂੰ ਤਾਂ ਭਾਈ ਭਾਈ ਤੁਸੀਂ ਕਹੀ
ਆਹੋ, ਪੈਸੇ ਹੁਣ
ਘਰੇ
ਜਾਂਦੇ ਹੋ,
ਮਾਂ ਦੇ ਪੈਸੇ ਹੱਥ ਧਰਦਾ
ਨਾ ਗੱਡੀ
ਤੁਹਾਨੂੰ ਐ ਨਹੀਂ ਪਤਾ।
ਆਪਣੀ ਸਹੀ ਆ।
ਗੱਡੀ 'ਚ ਬੈਠ ਕੇ ਜਾਂਦੇ ਹੋ ਰੰਨ ਖਸਮ, ਮਾਂ ਦੇਈ 2000 ਰੁਪਈਆ।
ਮਰੀ ਜਾਂਦੇ ਹੋ ਗੱਲਾਂ।
ਫਿਰ ਮਾਂ ਤੇਰੇ ਕੋਲ ਹੀ ਮੰਗਾਂਗੇ ਸੀ।
ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੋ, ਮਾਂ
ਕੰਮ ਵੀ
ਤੇ ਮਾਂ ਨੂੰ
ਦੇਈ
ਕਰਨਾ ਹੈ।
ਫੜਾਉਂਦਾ ਕੌਣ ਹੈ?
3000।
ਜਦੋਂ ਜਦੋਂ ਕਣਕ ਆ ਜਾਂਦੀ ਹੈ ਨਾ, ਉਦੋਂ ਪੈਸੇ ਹੱਥ ਤੇ ਐ ਧਰਾ ਦਿੰਦੇ ਹੋਗੇ ਵੀ ਲਿਆਓ ਪੈਸੇ ਕਿੰਨੇ ਬਣ ਗਏ।
ਧਰਾ ਦਿੰਦੇ ਹੋ ਪੈਸੇ, ਉਹ ਤਾਂ ਉਹਦੀ ਕਹਿ ਦਿੰਦੇ ਹੋ ਵੀ ਦੇਖ।
ਮੈਂ ਘਰ ਦੀ ਮਾਲਕਣ ਐ, ਮੈਂ ਤਾਂ ਧਰਾਉਂਗੀ ਹੱਥ ਤੇ ਪੈਸੇ।
ਫਿਰ ਮਾਂ ਵੀ ਤਾਂ ਕਮਾਈ ਹੈਗੀ, ਉਹ ਕਮਾਈ ਨਹੀਂ ਹੁੰਦੀ?
ਉਹ ਮਾਂ ਨਾਲੇ ਕਿਹੜੇ ਹੱਥੇ ਧਰਦੇ ਨੇ ਇਹ? ਜਿੰਨੇ ਪੈਸੇ ਹੁੰਦੇ ਨੇ ਆ ਕਿ ਉਹ ਰੇਹ ਵਾਲੇ ਦੇ ਕਟਾਤੇ, ਸਪਰੇਅ ਵਾਲੇ ਦੇ ਕਟਾਤੇ, ਇਹਨੂੰ ਦੇ ਤੇ ਫਲਾਨਾ ਦੇ ਤੇ ਆੜਤੀਆਂ
ਤੁਹਾਨੂੰ ਸਮਝਾਉਣ ਦੀ ਲੋੜ ਹੀ ਨਹੀਂ।
ਬਾਈ, ਇਹ ਤੇਰੇ ਮਨ ਚ ਹੋਊਗਾ ਵਹਿਮ ਵੀ ਪੈਸੇ ਖਾਂਦਾ ਹੋਊਗਾ।
ਨੇ ਕੱਟ ਲਏ। ਉਹ ਜਾ, ਉਹ ਜਾਣਦਾ।
ਅੱਜ ਤੱਕ 1 ਰੁਪਏ ਨਹੀਂ ਖਾਧਾ, ਜਿਹਦੇ ਜਿਹਦਾ ਹਿਸਾਬ ਆ ਕਪੱਤਾਂ ਤੇ ਲਿਖਿਆ ਪਿਆ।
ਸਾਨੂੰ ਪਤਾ ਹੀ ਆ, ਸਭ ਪਤਾ ਸਾਨੂੰ।
ਫਿਰ ਬਹਿ ਕੇ ਕਰਿਆ ਕਰੋ ਹਿਸਾਬ
ਕਰੋ
ਤੂੰ ਤਾਂ ਬੋਲੀ ਨਾ।
ਬਾਈ,
ਕਰੋ ਹਿਸਾਬ ਕਰੋ,
ਤੂੰ ਵੀ ਨਾ
ਮੈਂ ਤਾਂ ਆਪ ਕਹਿਣਾ
ਕਰੋ ਹਿਸਾਬ ਕਰੋ,
ਬੋਲੀ।
ਹਾਂ
ਕਰੋ ਬਹਿ ਕੇ ਹਿਸਾਬ ਕਰੋ।
ਕਰ ਲੋ।
ਕਰਿਆ ਕਰੋ ਫਿਰ।
ਹੈ ਜਿੰਨੇ ਸੱਚੇ ਹੋ ਤੇ ਹਿਸਾਬ ਕਰੋ ਬਹਿ ਕੇ।
ਅਸੀਂ ਤਾਂ ਹਿਸਾਬ ਬਾਈ ਆਏ ਮਹੀਨੇ ਕਰਦੇ ਆ, ਜਿੰਨੀ ਤਨਖਾਹ ਹੁੰਦੀ ਆ ਤੁਹਾਨੂੰ ਦੱਸਦੇ ਆ,
ਕੀ ਕਰਦੇ ਹੋ?
ਛੱਡੋ ਜੀ, ਚਲੋ
ਕਰਦੇ ਹੋ ਤੁਸੀਂ ਹਿਸਾਬ?
ਕੱਲੀ ਕੱਲੀ ਚੀਜ਼ ਤੁਹਾਨੂੰ ਮਰੀ ਜਾਣੇ ਤਾਂ।
ਤਨਖਾਹ ਤਾਂ ਸਾਡੀ ਦੇ ਹੱਥ 'ਚ ਫੜਾਉਂਦੇ ਬਹਿ
ਚਲੋ
ਫਿਰ ਬਹਿ ਕੇ ਕਰਿਆ
ਕੇ, ਹੈ?
ਛੱਡੋ ਜੀ,
ਕਰੋ ਹਿਸਾਬ ਕਹਿੰਦੇ ਯਾਰ।
ਸਾਡੇ ਹੱਥ 'ਚ ਕੀ ਫੜਾਉਂਦਾ ਤੂੰ?
ਹਾਂ, ਮਰੀ ਜਾਣੇ ਹੋ ਗੱਲਾਂ ਤੁਸੀਂ,
ਫੜਾਊਗਾ ਨਹੀਂ ਫਿਰ। ਮੇਰੇ ਘਰ ਲਾ, ਤੂੰ ਫੜਾ ਦੇ ਆਪਦੇ ਘਰ ਦੇ ਹੱਥ 'ਚ।
ਫਿਰ ਖੋਲ ਹੈ,
ਵੱਡੇ ਆ ਗਏ ਮਾਰ ਰੋਟੀ ਖਵਾਉਣ, ਗੱਲਾਂ ਕਰਦੇ ਨੇ ਇਹ।
ਦੇਖੋ ਪੁੱਤ, ਮੇਰੀ ਗੱਲ ਸੁਣੋ,
ਗੱਲਾਂ ਕਰਦੇ ਨੇ।
ਹਾਂ
ਤੁਸੀਂ ਸ਼ਹਿਰ ਕਿਰਾਏ ਤੇ ਰਹਿਣ ਨੂੰ ਹਨਾ ਕਹਿੰਦੇ ਸੀ, ਠੀਕ ਆ ਪੁੱਤ, ਤੁਸੀਂ ਰਹੋ।
ਇਹ ਤਾਂ ਚਾਹੁੰਦੇ ਹੀ ਇਹੀ ਨੇ, ਆ ਜਿਹੜੀ ਕੋਠੀ ਅਸੀਂ ਬਣਾਈ ਆ ਉਹ।
ਅਸੀਂ ਤੁਹਾਨੂੰ ਬਾਹਰ ਜਾਣ ਨੂੰ ਨਹੀਂ ਕਹਿੰਦੇ, ਅਸੀਂ ਸਿਰਫ ਇੰਨਾ ਚਾਹੁੰਦੇ ਹਾਂਗੇ ਵੀ ਤੁਸੀਂ ਵੀ ਸਾਡੇ ਵਾਂਗੂ ਘਰ 'ਚ ਹੱਥ ਵਟਾ ਲਓ।
ਆ ਪਤਾ ਹੀ ਆ।
ਆ ਦੇ ਅਸੀਂ ਜਾਵਾਂਗੇ ਤਿੰਨੋਂ ਜਾਣੇ, ਅਸੀਂ ਰਹਾਂਗੇ ਸ਼ਹਿਰ 'ਚ।
ਮੰਮੀ ਤੁਹਾਨੂੰ ਜਾ
ਇਹ ਮੇਰੇ ਨੌ ਪੁੱਤ ਮੈਨੂੰ ਲੈ ਕੇ ਜਾਣਗੇ, ਉੱਥੇ ਰੱਖਣਗੇ ਆਪਣੇ ਕੋਲ, ਤੁਹਾਨੂੰ ਨਹੀਂ ਰੱਖਦੇ, ਮੈਨੂੰ ਦੋਨੇ ਜਾਣੇ ਰੱਖਣਗੇ। ਕਿਉਂ ਪੁੱਤ?
ਰਹਿ ਜੀ, ਰਹਿ ਜੀ, ਰਹਿ ਜੀ, ਰਹਿ ਜੀ ਮਾਂ, ਰਹਿ ਜੀ, ਕੋਈ ਨਾ, ਕੋਈ ਨਾ।
ਮੰਮੀ, ਤੁਹਾਨੂੰ ਕਿਹਨੇ ਕਿਹਾ ਅਸੀਂ ਸ਼ਹਿਰ 'ਚ ਤੁਹਾਨੂੰ ਲੈ ਕੇ ਜਾਵਾਂਗੇ?
ਮਾਂ, ਤੂੰ ਆਪ ਸੋਚ ਨਾ ਵੀ ਹਜੇ ਤਾਂ ਅਸੀਂ ਸ਼ਹਿਰ 'ਚ ਕੋਈ ਪਲਾਟ ਵੀ ਨਹੀਂ ਲਿਆ, ਕਦੋਂ ਪਲਾਟ ਲਿਆ, ਕਦੋਂ ਪਾਇਆ ਤੇ ਕਦੋਂ।
ਨਾਲੇ ਮੰਮੀ, ਸ਼ਹਿਰ 'ਚ ਤਾਂ ਇੰਨੀ ਮਹਿੰਗਾਈ ਆ, ਸਾਡੇ ਤੋਂ ਤਾਂ ਆਪਦਾ ਖਰਚਾ ਮਸਾਂ ਚੱਕਿਆ ਜਾਊਗਾ, ਅਸੀਂ ਤੁਹਾਡਾ ਖਰਚਾ ਕਿਵੇਂ ਕਰ ਲਾਂਗੇ?
ਪੁੱਤ,
ਸਹੀ ਕਿਹਾ
ਮੈਂ ਤਾਂ ਇਹ ਕਹਿੰਦੀ ਸੀ ਮੈਂ ਤੁਹਾਡੇ ਨਾਲ ਸ਼ਹਿਰ 'ਚ ਰਹਿ ਲੈਂਦੀ ਤਾਂ।
ਮੰਮੀ, ਉਹ ਕੋਈ ਦਿੱਕਤ ਨਹੀਂ ਰਹਿਣ ਦੀ, ਪਰ ਤੂੰ ਆਪ ਸੋਚਣਾ ਸ਼ਹਿਰ 'ਚ ਕਿੰਨੀ ਮਹਿੰਗਾਈ ਆ ਹਨਾ, ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਦੁੱਧ, ਪਾਣੀ, ਸੌਦਾ ਹਨਾ, ਅਸੀਂ ਆਪਦਾ ਪੂਰਾ ਕਰਾਂਗੇ ਕਿ ਤੇਰਾ?
ਸਾਰਾ। ਸਹੀ ਗੱਲ ਆ ਮਾਂ, ਹੁਣ ਸਾਰਾ ਕੁਝ ਤਾਂ ਮੁੱਲ ਦਾ ਬਾਕੀ।
ਪੁੱਤ, ਮੈਂ ਵੀ ਤਾਂ ਤੁਹਾਨੂੰ ਪਾਲਿਆ ਹੀ ਆ, ਮੈਂ ਤਾਂ ਤੁਹਾਡੇ ਵਾਸਤੇ ਕਿਹਾ ਨਹੀਂ ਕਦੀ ਵੀ ਉਹ ਚੀਜ਼ ਮਹਿੰਗੀ ਆ।
ਫਿਰ
ਤੂੰ ਨਿੱਕਾ ਹੁੰਦਾ ਪੁੱਤ ਕਿੰਨੇ ਖਰਚੇ ਕਰਦਾ ਹੁੰਦਾ ਸੀ, ਮੈਂ ਤਾਂ ਝੱਟ ਤੈਨੂੰ ਲੈ ਕੇ ਦੇ ਦਿੰਦੀ ਸੀ।
ਪਰ ਗੱਲ ਤਾਂ ਸੁਣ
ਮੰਮੀ, ਆ ਇਮੋਸ਼ਨਲ ਡਰਾਮਾ ਨਾ ਕਰੋ ਪਲੀਜ਼।
ਓਏ, ਮੈਂ ਸਮਝਾਉਂਗਾ ਮਾਂ, ਪਤਾ ਗੱਲ ਕੀ, ਦੇਖ ਸ਼ਾਇਦ ਹਰ ਇੱਕ ਚੀਜ਼ ਮੁੱਲ ਦੀ ਹੈ ਹਨਾ, ਖਰਚੇ ਸਾਡੇ ਆਪਦੀ ਬਹੁਤ ਹੋ ਜਾਣਗੇ, ਗਾਹਾਂ ਸਾਡੇ ਵੀ ਕੋਈ ਜਵਾਕ ਜਲਾ ਹੋਊਗਾ, ਅਸੀਂ ਉਹਦਾ ਵੀ ਫਿਊਚਰ ਦੇਖਣਾ। ਤੈਨੂੰ ਅਸੀਂ ਇਹੀ ਕਹਿਣੇ ਆ, ਬਾਕੀ ਤੈਨੂੰ ਪਤਾ ਮਾਂ, ਤੁਸੀਂ ਇੱਥੇ ਪਿੰਡਾਂ 'ਚ ਹੀ ਰਹਿੰਦੇ ਹੋ, ਤੁਹਾਡਾ ਕੀ ਮਾਹੌਲ ਆ,
ਨਾਲੇ ਆ ਘਰ ਪਾ ਕੇ ਦਿੱਤਾ ਮੰਮੀ, ਤੁਹਾਡੇ ਕਰਕੇ ਤਾਂ ਪਾਇਆ, ਨਹੀਂ ਸਾਨੂੰ ਕੀ ਲੋੜ ਸੀ।
ਠੀਕ ਹੈ ਨਾ? ਐਵੇਂ ਆਂਢ ਗੁਆਂਢ 'ਚ।
ਚਲੋ ਆਜੋ, ਫਾਲਤੂ ਟਾਈਮ ਨਾ ਵੇਸਟ ਕਰੋ।
ਪੁੱਤ, ਪੁੱਤ ਮੇਰੇ,
ਕਿਉਂ ਮਾਂ, ਰਹਿ ਜਾਂਦੇ ਕੋਠੀ 'ਚ, ਹੋਰ ਰੱਖਣੀ ਕੋਠੀ ਹੈ? ਕੀ ਹੋ ਗਿਆ ਹੁਣ?
ਪੁੱਤ,
ਚਲੇ ਜਾਂਦੇ ਤਾਂ ਵਗ ਜਾਂਦੇ ਤਾਂ
ਚਲ ਛੱਡੋ ਜੀ, ਛੱਡੋ ਜੀ।
ਪੁੱਤ ਮੈਨੂੰ,
ਹੈ ਦੇ ਦੀ ਸ਼ਾਬਾਸ਼ ਤੈਨੂੰ ਉਹਨਾਂ ਨੇ। ਹੂੰ ਹੁਣ ਲੱਗ ਗਿਆ ਤੈਨੂੰ ਪਤਾ ਵਾ ਕੀ ਮਾਫ ਕਰਦੇ?
ਪੁੱਤ ਮੈਨੂੰ ਮਾਫ ਕਰ ਦੇ,
ਹੁਣ ਤਾਂ ਬਥੇਰੀ ਉਹਨੇ ਸਪੋਰਟ ਕਰਦੀ ਸੀ ਮਾਂ ਤੂੰ ਹੈ।
ਨਹੀਂ ਜੀ ਨਾ, ਨਹੀਂ ਜੀ, ਐ ਨਾ ਬੋਲੋ, ਮਾਂ ਆਂਗੀ ਫਿਰ ਵੀ ਐ ਨਾ ਬੋਲੋ ਤੁਸੀਂ।
ਫਿਰ ਇਹਨੂੰ ਨਹੀਂ ਪਤਾ ਲੱਗਦਾ ਸੀਗਾ, ਮੈਂ ਵੀ ਤਾਂ ਮੁੰਡਾ ਸੀ।
ਮੈਨੂੰ ਮਾਫ ਕਰ ਦੇ।
ਕੋਈ ਨਾ ਮੰਮੀ,
ਹੁਣ ਮਾਫ ਕਰ ਦੇ।
ਪਤਾ ਨਹੀਂ ਮੇਰੇ ਦਿਮਾਗ 'ਚ ਕੀ, ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆ ਗਿਆ ਸੀ ਜਿਹੜਾ ਮੈਂ ਤੁਹਾਨੂੰ ਉਲਟ ਪਲਟੂ ਨਾ ਮਗਰ ਲੱਗ ਕੇ ਬੋਲੀ ਗਈ।
ਨਾ ਨਾ ਮੰਮੀ, ਕੋਈ ਗੱਲ ਨਹੀਂ, ਤੁਸੀਂ ਸਾਡੀ ਮਾਂ ਆਓਗੇ।
ਮੈਂ ਦੋਹਾਂ ਪੁੱਤਾਂ 'ਚ ਫਰਕ ਕੀਤਾ।
ਹੰਕਾਰ ਆ ਗਿਆ ਸੀ ਮਾਂ ਤੇਰੇ 'ਚ, ਹੰਕਾਰ।
ਮੰਮੀ।
ਹੰਕਾਰ ਬੋਲਦਾ ਸੀ ਤੇਰੇ ਚ ਤੇ ਪੈਸਾ ਬੋਲਦਾ ਸੀ ਤੇਰੇ ਚ।
ਤੂੰ ਸਮਝਾ ਇਹਨੂੰ।
ਨਾ ਨਾ ਮੰਮੀ, ਹੱਥ ਨਾ ਜੋੜੋ, ਅਸੀਂ ਤੁਹਾਡੇ ਤੋਂ ਛੋਟੇ ਆਂਗੇ। ਮੇਰੀ ਗੱਲ ਸੁਣੋ ਜੀ, ਵੱਡਿਆਂ ਤੋਂ ਕਈ ਵਾਰੀ ਗਲਤੀ ਹੋ ਜਾਂਦੀ ਹੈਗੀ, ਪਰ ਆਪਣਾ ਇਹ ਮਤਲਬ ਤਾਂ ਨਹੀਂ ਹੈਗਾ ਵੀ ਆਪਾਂ ਮੰਮੀ ਨੂੰ ਬੋਲੀਏ। ਕੋਈ ਨਾ ਮੰਮੀ, ਅਸੀਂ ਦੇਵਾਂਗੇ ਤੈਨੂੰ ਰੋਟੀ, ਅਸੀਂ ਸਾਂਭਾਂਗੇ ਤੈਨੂੰ।
ਪੁੱਤ, ਮੈਨੂੰ ਮਾਫ ਕਰ ਦੇ।
ਕੋਈ ਨਾ ਮਾਂ, ਮੈਂ ਕੌਣ ਆ ਤੁਹਾਨੂੰ ਮਾਫ ਕਰਨ ਵਾਲਾ?
ਅਸੀਂ ਚਾਹੇ ਅਨਪੜ੍ਹ ਆਂਗੇ, ਚਾਹੇ ਜਮੀ ਵਿਹਲੇ ਆਂਗੇ, ਪਰ ਤੈਨੂੰ ਭੁੱਖੀ ਨਹੀਂ ਸੌਣ ਦਿੰਦੇ।